ਸਤਿ ਸ੍ਰੀ ਅਕਾਲ ਸਾਰਿਆਂ ਨੂੰ। Normal vs Business English. ਅੱਜ ਅਸੀਂ ਕਿਸ ਤਰ੍ਹਾਂ ਇੱਕ ਸਧਾਰਨ ਤੋਂ ਵਧੀਆ ਅੰਗਰੇਜ਼ੀ ਵਿੱਚ ਗੱਲ ਕਰ ਸਕਦੇ ਹਾਂ, ਉਸ ਬਾਰੇ ਗੱਲ ਕਰਾਂਗੇ। ਸਧਾਰਨ: Listen to me, ਮੇਰੀ ਗੱਲ ਸੁਣੋ। ਵਧੀਆ ਢੰਗ ਨਾਲ: May I have your attention? ਕੀ ਮੈਂ ਤੁਹਾਡਾ ਧਿਆਨ ਲੈ ਸਕਦਾ ਹਾਂ? ਸਧਾਰਨ: I don't care, ਮੈਨੂੰ ਪਰਵਾਹ ਨਹੀਂ ਹੈ। ਵਧੀਆ ਢੰਗ ਨਾਲ: I am not particularly concerned about it. ਮੈਨੂੰ ਇਸ ਬਾਰੇ ਕੋਈ ਖਾਸ ਚਿੰਤਾ ਨਹੀਂ ਹੈ। ਸਧਾਰਨ: Can I have a minute? ਕੀ ਮੇਰੇ ਕੋਲ ਇੱਕ ਮਿੰਟ ਹੈ? ਵਧੀਆ ਢੰਗ ਨਾਲ: May I have moment of your time? ਕੀ ਮੈਨੂੰ ਤੁਹਾਡੇ ਸਮੇਂ ਦੇ ਪਲ ਮਿਲ ਸਕਦੇ ਹਨ? ਸਧਾਰਨ: Sit down, ਬੈਠ ਜਾਓ। ਵਧੀਆ ਢੰਗ ਨਾਲ: Please have a seat. ਕਿਰਪਾ ਕਰਕੇ ਇੱਕ ਸੀਟ ਤੇ ਬੈਠੋ। ਸਧਾਰਨ: I need to talk about this issue. ਮੈਨੂੰ ਇਸ ਮੁੱਦੇ ਬਾਰੇ ਗੱਲ ਕਰਨ ਦੀ ਲੋੜ ਹੈ। ਵਧੀਆ ਢੰਗ ਨਾਲ: How would you like to address this issue? ਕੀ ਤੁਸੀਂ ਇਸ ਮੁੱਦੇ ਨੂੰ ਕਿਵੇਂ ਹੱਲ ਕਰਨਾ ਚਾਹੋਗੇ?